ਹਾਂਜੀ, ਸਤਿ ਸ੍ਰੀ ਅਕਾਲ ਸਾਥੀਓ, ਮੈਂ ਡਾਕਟਰ ਹਰਮਨ ਜੀਰਾ। ਦੋਸਤੋ, ਜਿਨ੍ਹਾਂ ਦਾ ਕੋਲੇਸਟ੍ਰੋਲ ਵੱਧਦਾ ਏ ਜਾਂ ਜਿਨ੍ਹਾਂ ਨੂੰ ਕੋਈ ਦਿਲ ਦੀ ਪਰੇਸ਼ਾਨੀ ਹੋਣ ਦਾ ਖਤਰਾ, ਜਿਨ੍ਹਾਂ ਦਾ ਬਲੱਡ ਪ੍ਰੈਸ਼ਰ ਵੱਧਦਾ, ਉਹਨਾਂ ਨੂੰ ਅਕਸਰ ਵੇਖਿਆ ਜਾਂਦਾ ਜਿਹੜੇ ਡਾਈਟੀਸ਼ੀਅਨ ਆ ਉਹ ਰੋਕਦੇ ਆ ਵੀ ਦੇਸੀ ਘਿਓ ਤੁਸੀਂ ਨਹੀਂ ਖਾਣਾ। ਸੋ ਕੀ ਦੇਸੀ ਘਿਓ ਖਾਣ ਨਾਲ ਸਾਡੇ ਖੂਨ ਵਿਚਲੀ ਜਿਹੜੀ ਚਰਬੀ, ਜਿਹਨੂੰ ਅਸੀਂ ਕੋਲੇਸਟ੍ਰੋਲ ਜਾਂ ਟ੍ਰਾਈਗਲਿਸਰਾਈਡ ਕਹਿੰਦੇ, ਇਹ ਵੱਧਦਾ ਏ? ਕੀ ਇਹ ਖਾਣ ਨਾਲ ਸਾਡਾ ਭਾਰ ਵੱਧਦਾ ਏ? ਕੀ ਸ਼ੂਗਰ ਦੇ ਮਰੀਜ਼ਾਂ ਨੂੰ ਦੇਸੀ ਘਿਓ ਨਹੀਂ ਖਾਣਾ ਚਾਹੀਦਾ? ਅੱਜ ਅਸੀਂ ਇਹਨਾਂ ਸਾਰੀਆਂ ਗੱਲਾਂ ਤੇ ਚਰਚਾ ਕਰਾਂਗੇ। ਇਹਦੇ ਨਾਲ ਨਾਲ ਸਾਥੀਓ, ਦੇਸੀ ਘਿਓ ਤੋਂ ਮਿਲਣ ਵਾਲੇ ਸਾਡੀ ਸਿਹਤ ਨੂੰ ਫਾਇਦਿਆਂ ਬਾਰੇ ਵੀ ਜਾਣਾਂਗੇ। ਸੋ ਇਹਨੂੰ ਕਿਹੜੇ ਤਰੀਕਿਆਂ ਨਾਲ ਖਾਣਾ ਹੈ ਤੇ ਕਿਹੜੇ ਤਰੀਕਿਆਂ ਨਾਲ ਇਹ ਹਾਨੀਕਾਰਕ ਹੋ ਸਕਦਾ ਸਾਡੀ ਸਿਹਤ ਲਈ ਇਹਨੂੰ ਖਾਣ ਨਾਲ, ਉਸ ਬਾਰੇ ਵੀ ਗੱਲ ਕਰਾਂਗੇ। ਸੋ ਆ ਪੂਰੀ ਵੀਡੀਓ ਨੂੰ ਪੂਰੀ ਨੂੰ ਧਿਆਨ ਨਾਲ ਸੁਣਿਓ ਤੇ ਜਾਣਕਾਰੀ ਨੂੰ ਅੱਗੇ ਵੱਧ ਤੋਂ ਵੱਧ ਲੋਕਾਂ ਤੱਕ ਪਹੁੰਚੇ ਇਹਨੂੰ ਸ਼ੇਅਰ ਜ਼ਰੂਰ ਕਰਿਓ। ਦੋਸਤੋ, ਪਹਿਲਾਂ ਤਾਂ ਜਾਣਦੇ ਵੀ ਦੇਸੀ ਘਿਓ ਜਿਹੜੇ ਤਰੀਕੇ ਨਾਲ ਅਸੀਂ ਬਿਲਕੁਲ ਨਹੀਂ ਖਾਣਾ ਉਹ ਕਿਹੜਾ ਤਰੀਕਾ ਹੈ ਜਿਹਨੂੰ ਵਿਗਿਆਨ ਮਨਾ ਕਰਦੀ ਆ। ਸੋ ਦੋਸਤੋ, ਦੇਸੀ ਘਿਓ ਦੇ ਨਾਲ ਜਦੋਂ ਅਸੀਂ ਤੜਕਾ ਲਾਉਨੇ ਆ ਤਾਂ ਦੇਸੀ ਘਿਓ ਡੀਨੈਚੁਰੇਟ ਹੋ ਜਾਂਦਾ ਏ, ਤਾਂ ਇਹਦੇ ਵਿੱਚ ਟਰਾਂਸ ਫੈਟ ਬਣਨੇ ਸ਼ੁਰੂ ਹੋ ਜਾਂਦੇ ਆ, ਜਿਹਦੇ ਕਰਕੇ ਇਹ ਸਾਡਾ ਕੋਲੇਸਟ੍ਰੋਲ ਵਧਾਉਂਦਾ, ਟ੍ਰਾਈਗਲਿਸਰਾਈਡ ਵਧਾਉਂਦਾ ਏ ਤੇ ਸਾਨੂੰ ਹੋਰ ਵੀ ਪਰੇਸ਼ਾਨੀਆਂ ਖੜੀਆਂ ਕਰ ਸਕਦਾ ਏ ਸਾਡੀ ਸਿਹਤ ਨੂੰ। ਸੋ ਕਦੇ ਵੀ ਦੇਸੀ ਘਿਓ ਨੂੰ ਤੜਕੇ ਦੇ ਰੂਪ ਵਿੱਚ ਨਾ ਇਸਤੇਮਾਲ ਕਰੋ, ਸਬਜ਼ੀਆਂ 'ਚ ਤੜਕੇ ਦੇ ਰੂਪ 'ਚ ਨਾ ਇਸਤੇਮਾਲ ਕਰੋ। ਸੋ ਜਦੋਂ ਵੀ ਇਹਨੂੰ ਖਾਣਾ ਏ, ਜਾਂ ਤਾਂ ਇਹਨੂੰ ਕੱਚਾ ਉਸੇ ਤਰ੍ਹਾਂ ਖਾਓ ਤੇ ਜਾਂ ਇਹਨੂੰ ਰੋਟੀ ਤੇ ਲਾ ਕੇ ਖਾਓ ਜਾਂ ਸਬਜ਼ੀ ਵਿੱਚ ਮਿਲਾ ਕੇ ਖਾਓ। ਪਹਿਲਾਂ ਗੱਲ ਕਰਦੇ ਵੀ ਜਦੋਂ ਅਸੀਂ ਦੇਸੀ ਘਿਓ ਨੂੰ ਰੋਟੀ ਤੇ ਲਾਉਨੇ ਆ ਤਾਂ ਉਹਦਾ ਸਾਨੂੰ ਕੀ ਫਾਇਦਾ ਮਿਲਦਾ। ਸਾਥੀਓ, ਜਦੋਂ ਅਸੀਂ ਦੇਸੀ ਘਿਓ ਦੇ ਨਾਲ ਰੋਟੀ ਨੂੰ ਚੋਪੜਦੇ ਆ ਤਾਂ ਜਿਹੜਾ ਰੋਟੀ ਦਾ ਗਲਾਈਸੈਮਿਕ ਇੰਡੈਕਸ ਆ ਘੱਟ ਹੋ ਜਾਂਦਾ ਏ। ਸੋ ਜਿਹੜਾ ਸ਼ੂਗਰ ਦੇ ਮਰੀਜ਼ਾਂ ਲਈ ਬਹੁਤ ਫਾਇਦਾ ਰੱਖਦਾ। ਸੋ ਸ਼ੂਗਰ ਦੇ ਮਰੀਜ਼ਾਂ ਨੂੰ ਹਮੇਸ਼ਾ ਮਨਾ ਕੀਤਾ ਜਾਂਦਾ ਏ ਵੀ ਕਣਕ ਦੀ ਰੋਟੀ ਨਹੀਂ ਖਾਣੀ ਕਿਉਂਕਿ ਇਹਦਾ ਗਲਾਈਸੈਮਿਕ ਇੰਡੈਕਸ ਜ਼ਿਆਦਾ ਏ। ਪਰ ਜਦੋਂ ਅਸੀਂ ਕਣਕ ਦੀ ਰੋਟੀ ਤੇ ਦੇਸੀ ਘਿਓ ਲਾ ਦਿੰਨੇ ਆ ਤੇ ਇਹਦਾ ਗਲਾਈਸੈਮਿਕ ਇੰਡੈਕਸ ਹੇਠਾਂ ਚਲਾ ਜਾਂਦਾ। ਸੋ ਹੁਣ ਜਿਹੜੀ ਕਣਕ ਦੀ ਰੋਟੀ ਆ ਉਹ ਸ਼ੂਗਰ ਦੇ ਮਰੀਜ਼ਾਂ ਲਈ ਸੇਫ ਆ, ਖਾਣ ਲਈ ਵਧੀਆ ਏ। ਇਹਦੇ ਨਾਲ ਨਾਲ ਜੇ ਅਸੀਂ ਸਬਜ਼ੀ 'ਚ ਵੀ ਇੱਕ ਚਮਚਾ ਦੇਸੀ ਘਿਓ ਦਾ ਪਾਉਨੇ ਆ ਤਾਂ ਕਹਿ ਲਓ ਵੀ ਪੂਰੇ ਭੋਜਨ ਦਾ ਜਿਹੜਾ ਗਲਾਈਸੈਮਿਕ ਇੰਡੈਕਸ ਆ ਉਹ ਹੇਠਾਂ ਹੋ ਜਾਂਦਾ ਏ। ਸੋ ਇਹ ਸਾਨੂੰ ਸਿਹਤ ਨੂੰ ਵੀ ਬਹੁਤ ਫਾਇਦੇ ਦਿੰਦਾ ਏ ਤੇ ਸ਼ੂਗਰ ਦੇ ਮਰੀਜ਼ਾਂ ਲਈ ਵੀ ਬਹੁਤ ਫਾਇਦੇ ਰੱਖਦਾ। ਇਹਦੇ ਨਾਲ ਬਲੱਡ ਸ਼ੂਗਰ ਸਾਡਾ ਤੁਰੰਤ ਨਹੀਂ ਵੱਧਦਾ। ਸੋ ਜੇ ਇਹਦੇ ਅਗਲੇ ਫਾਇਦੇ ਵੱਲ ਵੇਖੀਏ ਤਾਂ ਦੇਸੀ ਘਿਓ ਦੇ ਵਿੱਚ ਕੰਜੂਗੇਟਡ ਲਿਨੋਲਿਕ ਐਸਿਡ ਪਾਏ ਜਾਂਦੇ ਆ, ਜਿਹੜੇ ਸਾਡੇ ਸਰੀਰ 'ਚ ਚਰਬੀ ਨੂੰ ਬਾਲਦੇ ਆ, ਫੈਟ ਨੂੰ ਬਰਨ ਕਰਦੇ ਆ। ਸੋ ਇਹ ਧਾਰਨਾ ਬਿਲਕੁਲ ਗਲਤ ਆ ਵੀ ਦੇਸੀ ਘਿਓ ਖਾਣ ਨਾਲ ਸਾਡਾ ਭਾਰ ਵੱਧਦਾ ਏ।
ਹਾਂ, ਇਹਦੇ ਵਿੱਚ ਕੈਲਰੀਜ਼ ਕਾਊਂਟ ਜ਼ਿਆਦਾ ਹੁੰਦਾ, ਜੇ ਅਸੀਂ ਇਹਦੀ ਮਾਤਰਾ ਜ਼ਿਆਦਾ ਖਾਵਾਂਗੇ ਤਾਂ ਇਹ ਸਾਨੂੰ ਭਾਰ ਵਧਾ ਸਕਦਾ ਸਾਡਾ, ਪਰ ਜੇ ਅਸੀਂ ਇਹਦੀ ਲਿਮਟਿਡ ਮਾਤਰਾ 'ਚ ਇਹਦਾ ਸੇਵਨ ਕਰਦੇ ਹਾਂ ਤਾਂ ਸਾਡਾ ਭਾਰ ਘੱਟ ਕਰਨ 'ਚ ਸਹਾਇਤਾ ਮਿਲਦੀ ਆ। ਇਹਦੇ ਨਾਲ ਨਾਲ ਦੇਸੀ ਘਿਓ ਸਾਨੂੰ ਕਹਿ ਲਓ ਵੀ ਸਟਾਈਟੀ ਦਿੰਦਾ ਏ, ਸਾਡਾ ਪੇਟ ਭਰਿਆ ਰੱਖਦਾ ਏ, ਸੋ ਜਿਹਦੇ ਨਾਲ ਸਾਨੂੰ ਵਾਰ-ਵਾਰ ਦਿਨ 'ਚ ਭੁੱਖ ਨਹੀਂ ਲੱਗਦੀ ਜ਼ਿਆਦਾ ਤੇ ਅਸੀਂ ਅਨਹੈਲਦੀ ਫੂਡ ਖਾਣ ਤੋਂ ਬਚੇ ਰਹਿੰਦੇ ਆ ਤੇ ਹੌਲੀ-ਹੌਲੀ ਜਿਹੜਾ ਸਾਡਾ ਭਾਰ ਆ ਉਹ ਘਟਣਾ ਸ਼ੁਰੂ ਹੋ ਜਾਂਦਾ, ਹੇਠਾਂ ਜਾਣਾ ਸ਼ੁਰੂ ਹੋ ਜਾਂਦਾ। ਇਹਦੇ ਨਾਲ ਨਾਲ ਸਾਥੀਓ, ਦੇਸੀ ਘਿਓ ਦੇ ਵਿੱਚ ਬਟਾਇਰਿਕ ਐਸਿਡ ਹੁੰਦਾ ਏ, ਜਿਹੜਾ ਸਾਡੇ ਮਾੜੇ ਕੋਲੇਸਟ੍ਰੋਲ ਨੂੰ, ਐਲ ਡੀ ਐਲ ਨੂੰ ਘੱਟ ਕਰਦਾ ਏ, ਕੋਲੇਸਟ੍ਰੋਲ ਨੂੰ ਘਟਾਉਂਦਾ ਏ, ਟ੍ਰਾਈਗਲਿਸਰਾਈਡ ਨੂੰ ਘੱਟ ਕਰਦਾ, ਨਾ ਕਿ ਵਧਾਉਂਦਾ। ਸੋ ਇਹਦੇ ਨਾਲ ਨਾਲ ਬਟਾਇਰਿਕ ਐਸਿਡ ਸਾਡੇ ਪੇਟ 'ਚ ਜਦੋਂ ਜਾਂਦਾ ਦੇਸੀ ਘਿਓ ਤਾਂ ਬਟਾਇਰਿਕ ਐਸਿਡ ਕਰਕੇ ਜਿਹੜੀਆਂ ਸਾਡੇ ਐਂਜ਼ਾਈਮਸ ਆ ਜਿਨ੍ਹਾਂ ਨੇ ਭੋਜਨ ਨੂੰ ਪਚਾਉਣਾ ਏ, ਉਹ ਸਕਰੀਟ ਹੁੰਦੇ ਆ, ਉਹਨਾਂ ਦੀ ਪ੍ਰੋਡਕਸ਼ਨ ਵੱਧ ਜਾਂਦੀ ਆ, ਸੋ ਜਿਹਦੇ ਕਰਕੇ ਸਾਡੀ ਪਾਚਨ ਕਿਰਿਆ ਲਈ ਵੀ ਬਹੁਤ ਫਾਇਦੇ ਰੱਖਦਾ ਏ। ਇਹਦੇ ਨਾਲ ਨਾਲ ਜਿਨ੍ਹਾਂ ਲੋਕਾਂ ਨੂੰ ਕਬਜ਼ ਰਹਿੰਦੀ ਉਹਨਾਂ ਲਈ ਵੀ ਬਹੁਤ ਫਾਇਦੇ ਰੱਖਦਾ ਏ। ਇਹਦੇ ਨਾਲ ਨਾਲ ਸਾਡੀਆਂ ਅੰਤੜੀਆਂ ਦੀ ਸਿਹਤ ਵਾਸਤੇ ਵੀ ਬਹੁਤ ਵਧੀਆ ਮੰਨਿਆ ਗਿਆ। ਸੋ ਓਵਰਆਲ ਇਹ ਸਾਡੀ ਪਾਚਨ ਕਿਰਿਆ ਨੂੰ ਵੀ ਮਜ਼ਬੂਤ ਕਰਦਾ ਏ। ਇਹਦੇ ਨਾਲ ਨਾਲ ਦੋਸਤੋ, ਦੇਸੀ ਘਿਓ 'ਚ ਓਮੇਗਾ ਥ੍ਰੀ ਫੈਟੀ ਐਸਿਡ ਹੁੰਦੇ ਆ, ਜਿਹੜੇ ਸਾਡੇ ਬ੍ਰੇਨ ਨੂੰ ਤਾਕਤ ਦਿੰਦੇ ਆ। ਸਾਡੇ ਬ੍ਰੇਨ ਵਾਸਤੇ ਸੈਚੂਰੇਟਡ ਫੈਟ ਹੋਣਾ ਬਹੁਤ ਜ਼ਰੂਰੀ ਆ ਭੋਜਨ ਦੇ ਵਿੱਚ। ਸੋ ਦੇਸੀ ਘਿਓ ਤੋਂ ਸਾਨੂੰ ਸੈਚੂਰੇਟਡ ਫੈਟ ਵੀ ਮਿਲਦਾ, ਜਿਹੜਾ ਸਾਡੇ ਬ੍ਰੇਨ ਦੇ ਸੈੱਲਾਂ ਨੂੰ ਰੀਜਨਰੇਟ ਕਰਨ ਵਾਸਤੇ ਬਹੁਤ ਫਾਇਦੇਮੰਦ ਆ। ਸੋ ਇਹ ਸਾਡੀ ਮੈਮਰੀ ਨੂੰ ਵੀ ਵਧਾਉਂਦਾ ਏ, ਸਾਡੇ ਦਿਮਾਗ ਨੂੰ ਵੀ ਕਹਿ ਲਓ ਵੀ ਸ਼ਾਰਪ ਕਰਦਾ ਏ ਤੇ ਦਿਮਾਗ ਦੀ ਸਿਹਤ ਇਹਦੇ ਨਾਲ ਵਧੀਆ ਰਹਿੰਦੀ ਆ। ਇਹਦੇ ਨਾਲ ਨਾਲ ਸਾਥੀਓ, ਦੇਸੀ ਘਿਓ 'ਚ ਐਂਟੀ ਇਨਫਲੇਮੇਟਰੀ ਗੁਣ ਵੀ ਹੁੰਦੇ ਆ, ਐਂਟੀਆਕਸੀਡੈਂਟ ਵੀ ਬਹੁਤ ਵਧੀਆ ਹੁੰਦੇ ਆ, ਜਿਹੜੇ ਸਾਡੇ ਇਮਿਊਨਿਟੀ ਨੂੰ ਵਧਾਉਂਦੇ ਆ, ਸਾਨੂੰ ਬਿਮਾਰੀਆਂ ਨਾਲ ਲੜਨ ਦੀ ਜਿਹੜੀ ਤਾਕਤ ਆ ਉਹ ਵਧਾਉਂਦੇ ਆ। ਤੇ ਜਿਹੜੀਆਂ ਕ੍ਰੋਨਿਕ ਇਲਨੈਸ ਆ, ਐਂਟੀ ਇਨਫਲੇਮੇਟਰੀ ਗੁਣ ਹੋਣ ਕਰਕੇ ਤੇ ਐਂਟੀਆਕਸੀਡੈਂਟ ਗੁਣ ਹੋਣ ਕਰਕੇ, ਜਿਵੇਂ ਸਾਡਾ ਬੀਪੀ ਵੱਧਦਾ ਏ ਜਾਂ ਜਿਹੜੇ ਸ਼ੂਗਰ ਦੇ ਮਰੀਜ਼ ਆ ਜਾਂ ਜਿਨ੍ਹਾਂ ਨੂੰ ਦਿਲ ਦੀ ਪਰੇਸ਼ਾਨੀ ਹੋਣ ਦਾ ਖਤਰਾ ਏ, ਸੋ ਸਾਡੀ ਜਾਂ ਥਾਇਰਾਇਡ ਦੀ ਦਿੱਕਤ ਆ, ਸੋ ਸਾਡੀਆਂ ਜਿਹੜੀਆਂ ਕ੍ਰੋਨਿਕ ਇਲਨੈਸ ਆ ਉਹਨਾਂ ਵਾਸਤੇ ਵੀ ਬਹੁਤ ਫਾਇਦੇ ਰੱਖਦੇ ਆ ਇਹ ਗੁਣ। ਸੋ ਦੇਸੀ ਘਿਓ ਦੀ ਕਿੰਨੀ ਮਾਤਰਾ ਰੋਜ਼ਾਨਾ ਅਸੀਂ ਲਈਏ ਜਿਹਦੇ ਨਾਲ ਸਾਨੂੰ ਇਹ ਸਾਰੇ ਲਾਭ ਮਿਲਣ, ਕੋਈ ਨੁਕਸਾਨ ਨਾ ਮਿਲੇ? ਤਾਂ ਸਾਥੀਓ, ਰੋਜ਼ਾਨਾ ਅਸੀਂ ਇੱਕ ਤੋਂ ਦੋ ਚਮਚੇ ਦੇਸੀ ਘਿਓ ਦੇ ਖਾ ਸਕਦੇ ਹਾਂ। ਇਹਦੇ ਨਾਲ ਸਾਨੂੰ ਫਾਇਦੇ ਹੀ ਮਿਲਣਗੇ, ਕੋਈ ਨੁਕਸਾਨ ਨਹੀਂ ਹੋਊਗਾ। ਤੇ ਸਭ ਤੋਂ ਜ਼ਰੂਰੀ ਦੇਸੀ ਘਿਓ ਬਾਰੇ ਜਿਹੜੀ ਮੈਂ ਤੁਹਾਨੂੰ ਗੱਲ ਦੱਸਣੀ ਉਹ ਇਹ ਆ ਕਿ ਦੋਸਤੋ, ਬਹੁਤ ਸਮਾਂ ਪਹਿਲਾਂ ਵੇਖਿਆ ਜਾਂਦਾ ਸੀ ਵੀ ਸਵੇਰੇ ਸਵੇਰੇ ਨਿਰਣੇ ਕਾਲਜੇ ਖਾਲੀ ਪੇਟ ਬਹੁਤ ਸਾਰੇ ਲੋਕ ਇਹਦਾ ਸੇਵਨ ਕਰਦੇ ਸੀ, ਦੇਸੀ ਘਿਓ ਦਾ ਇੱਕ ਚਮਚੇ ਦਾ।
ਉਹਦੇ ਨਾਲ ਸਾਨੂੰ ਕੀ ਫਾਇਦਾ ਮਿਲਦਾ ਜੇ ਅਸੀਂ ਇਸ ਤਰ੍ਹਾਂ ਇਹਦੀ ਵਰਤੋਂ ਕਰਦੇ ਹਾਂ? ਇਹਦੇ ਨਾਲ ਸਾਡਾ ਜਿਹੜਾ ਮੈਟਾਬੋਲਿਜ਼ਮ ਆ, ਉਹ ਵੱਧ ਹੋ ਜਾਂਦਾ ਹੈ। ਸੋ ਵੱਧਦੀ ਉਮਰ ਸਾਡਾ ਜਿਹੜਾ ਮੈਟਾਬੋਲਿਜ਼ਮ, ਤੁਹਾਨੂੰ ਸਾਰਿਆਂ ਨੂੰ ਪਤਾ, ਮੈਂ ਪਿਛਲੀਆਂ ਵੀਡੀਓਜ਼ ਵਿੱਚ ਵੀ ਦੱਸਿਆ ਵੀ ਸਲੋ ਹੋ ਜਾਂਦਾ ਜਦੋਂ ਸਾਡੀ ਚਾਲੀ ਤੋਂ ਉੱਪਰ ਉਮਰ ਹੁੰਦੀ ਆ। ਸੋ ਮੈਟਾਬੋਲਿਜ਼ਮ ਸਲੋ ਹੋਣ ਕਰਕੇ ਜੋ ਵੀ ਅਸੀਂ ਭੋਜਨ ਖਾਂਦੇ ਹਾਂ, ਅਸੀਂ ਪੂਰੀਆਂ ਕੈਲਰੀਜ਼ ਨੂੰ ਸਾਡਾ ਸਰੀਰ ਬਾਲ ਨਹੀਂ ਪਾਉਂਦਾ ਤੇ ਉਹ ਚਰਬੀ ਦੇ ਰੂਪ 'ਚ ਇਕੱਠੀਆਂ ਹੁੰਦੀਆਂ ਰਹਿੰਦੀਆਂ ਤੇ ਅੱਗੇ ਜਾ ਕੇ ਸਾਨੂੰ ਫੈਟੀ ਲਿਵਰ ਦੀ ਪਰੇਸ਼ਾਨੀ, ਮੋਟਾਪੇ ਦੀ, ਸ਼ੂਗਰ ਦੀ, ਹੋਰ ਵੀ ਪਰੇਸ਼ਾਨੀਆਂ ਖੜੀਆਂ ਹੋ ਜਾਂਦੀਆਂ ਹੈ। ਸੋ ਜੇ ਅਸੀਂ ਰੋਜ਼ਾਨਾ ਨਿਰਣੇ ਕਾਲਜੇ ਖਾਲੀ ਪੇਟ ਇੱਕ ਚਮਚਾ ਦੇਸੀ ਘਿਓ ਦੇ ਨਾਲ ਦਿਨ ਦੀ ਸ਼ੁਰੂਆਤ ਕਰਦੇ ਹਾਂ, ਤਾਂ ਇਹਦੇ ਨਾਲ ਦੋਸਤੋ ਸਾਡਾ ਜਿਹੜਾ ਮੈਟਾਬੋਲਿਜ਼ਮ ਆ, ਉਹ ਵੱਧ ਹੋ ਜਾਂਦਾ ਏ। ਸੋ ਜਿਹਦੇ ਸਿੱਟੇ ਵਜੋਂ ਕੀ ਹੁੰਦਾ ਏ? ਨਾ ਤਾਂ ਸਾਨੂੰ ਮੋਟਾਪਾ ਹੁੰਦਾ ਏ ਤੇ ਨਾ ਹੀ ਸਾਨੂੰ ਅੱਗੇ ਜਾ ਕੇ ਫੈਟੀ ਲਿਵਰ ਆਊਗਾ ਤੇ ਨਾ ਹੀ ਸਾਨੂੰ ਹੋਰ ਪਰੇਸ਼ਾਨੀਆਂ ਖੜੀਆਂ ਹੁੰਦੀਆਂ ਜਿਨ੍ਹਾਂ ਦੀ ਮੋਟਾਪੇ ਤੋਂ ਸ਼ੁਰੂਆਤ ਹੁੰਦੀ ਆ, ਜਿਵੇਂ ਸ਼ੂਗਰ ਹੋ ਗਈ ਜਾਂ ਦਿਲ ਦੀਆਂ ਬਿਮਾਰੀਆਂ ਹੋ ਗਈਆਂ ਜਾਂ ਬਲੱਡ ਪ੍ਰੈਸ਼ਰ ਹੋ ਗਿਆ। ਸੋ ਜੇ ਤੁਸੀਂ ਆਪਦੀ ਸਿਹਤ ਨੂੰ ਤੰਦਰੁਸਤ ਰੱਖਣਾ ਚਾਹੁੰਦੇ ਆ, ਤਾਂ ਦੇਸੀ ਘਿਓ ਦਾ ਜ਼ਰੂਰ ਇਸਤੇਮਾਲ ਕਰੋ। ਇਹਦੇ ਨਾਲ ਸਾਡੇ ਬ੍ਰੇਨ ਨੂੰ ਵੀ ਤਾਕਤ ਮਿਲਦੀ ਆ, ਸਾਡੀ ਇਮਿਊਨਿਟੀ ਵੀ ਵਧੀਆ ਰਹਿੰਦੀ ਆ, ਸ਼ੂਗਰ ਦੇ ਮਰੀਜ਼ਾਂ ਲਈ ਵੀ ਬਹੁਤ ਵਧੀਆ। ਇਹਦੇ ਨਾਲ ਭੋਜਨ ਦਾ ਜਿਹੜਾ ਗਲਾਈਸੈਮਿਕ ਇੰਡੈਕਸ ਆ, ਉਹ ਹੇਠਾਂ ਹੋ ਜਾਂਦਾ ਏ ਤੇ ਇਹਦੇ ਨਾਲ ਸਾਡਾ ਕੋਲੇਸਟ੍ਰੋਲ ਵੱਧਦਾ ਨਹੀਂਗਾ, ਸਗੋਂ ਘਟਦਾ। ਸਾਡੇ ਦਿਲ ਦੀ ਸਿਹਤ ਲਈ ਵੀ ਬਹੁਤ ਵਧੀਆ ਤੇ ਇਹਦੇ ਨਾਲ ਨਾਲ ਇਹ ਨਸਾਂ ਨੂੰ ਵੀ ਲਚਕੀਲਾਪਣ ਦਿੰਦਾ ਏ। ਨਸਾਂ ਦੀ ਵੀ ਕਹਿ ਲਓ ਵੀ ਓਮੇਗਾ ਥ੍ਰੀ ਫੈਟੀ ਐਸਿਡ ਹੋਣ ਕਰਕੇ, ਐਂਟੀ ਇਨਫਲੇਮੇਟਰੀ ਗੁਣ ਹੋਣ ਕਰਕੇ ਇਹ ਸਾਡੇ ਦਿਲ ਦੀ ਸਿਹਤ ਨੂੰ ਵੀ ਸਹੀ ਰੱਖਦਾ ਏ ਤੇ ਸਾਡੀਆਂ ਨਸ਼ਾ ਨਸਾਂ ਨੂੰ ਵੀ ਲਚਕੀਲਾ ਬਣਾਉਂਦਾ ਏ। ਸੋ ਸਾਥੀਓ, ਇਹ ਜਾਣਕਾਰੀ ਨੂੰ ਵੱਧ ਤੋਂ ਵੱਧ ਲੋਕਾਂ 'ਚ ਸ਼ੇਅਰ ਕਰਿਓ ਤਾਂ ਜੋ ਵੱਧ ਤੋਂ ਵੱਧ ਭੈਣ ਭਰਾਵਾਂ ਨੂੰ ਇਸ ਜਾਣਕਾਰੀ ਦਾ ਲਾਭ ਮਿਲ ਸਕੇ, ਫਾਇਦਾ ਮਿਲ ਸਕੇ, ਕਿਉਂਕਿ ਬਹੁਤ ਸਾਰੇ ਲੋਕਾਂ 'ਚ ਗਲਤ ਧਾਰਨਾ ਪਾਈ ਜਾਂਦੀ ਵੀ ਦੇਸੀ ਘਿਓ ਸਾਡੀ ਸਿਹਤ ਲਈ ਮਾੜਾ ਏ। ਸੋ ਆ ਵੀਡੀਓ ਨੂੰ ਸ਼ੇਅਰ ਕਰਿਓ ਤੇ ਸਾਥੀਓ, ਆਪਣਾ ਜਿਹੜਾ ਇਹ ਪੇਜ ਆ ਡਾਕਟਰ ਜੀਰਾ ਹੈਲਥ ਟਾਕ, ਇਹਨੂੰ ਫੋਲੋ ਕਰ ਲਿਓ, ਕਿਉਂਕਿ ਹੁਣ ਤੋਂ ਜਿਹੜੀਆਂ ਵੀ ਜਾਣਕਾਰੀ ਵਾਲੀਆਂ ਵੀਡੀਓਜ਼ ਆ ਸਿਹਤ ਨੂੰ ਲੈ ਕੇ, ਉਹ ਮੈਂ ਇਸੇ ਪੇਜ ਤੇ ਹੀ ਅਪਲੋਡ ਕਰੂੰਗਾ। ਸੋ ਆ ਪੇਜ ਨੂੰ ਵੀ ਫੋਲੋ ਕਰ ਲਿਓ ਤੇ ਆ ਵੀਡੀਓ ਨੂੰ ਸ਼ੇਅਰ ਕਰਿਓ। ਧੰਨਵਾਦ।